ਨਹੀਂ ਨਹੀਂ, ਬਣਨ ਦੇ ਕੁਛ ਨਹੀਂ ਹੁੰਦਾ।
ਲਓ ਵੀ
ਆ ਮੂੰਹ
ਓਏ ਆ ਜਾ, ਗਾਲ ਮਾਰਿਆ ਯਾਰ।
ਬੱਕਰਾ ਮੰਡੀ ਪਿੰਡ ਰੁਖਾਲਾ ਪਹੁੰਚੇ ਆ ਤੇ ਉੱਥੇ ਚੱਲ ਰਿਹਾ ਸੌਦਾ, ਜੱਗੀ ਸੌਦਾ ਕਰਾਉਂਦਾ ਭੋਲੇ ਨਾਲ। ਤੇ ਬਾਈ ਭੋਲਿਆ ਕੀ ਮੰਗਿਆ? ਜਾਨਵਰ ਵੀ ਤੁਹਾਨੂੰ ਦਿਖਾਵਾਂਗੇ।
ਭਰਾਵਾ 19,000 ਜੋੜੇ ਦਾ ਮੰਗਿਆ, ਮੈਂ 18 ਦਾ ਛੱਡ ਦੂੰ ਜੋੜਾ,
ਠੀਕ ਆ, ਠੀਕ
ਅਸੀਂ ਬਾਈ 10,000 ਲਾਇਆ।
ਭਾਵੇਂ ਰੁਪਿਆ ਲਾ ਦੇ ਭਰਾ ਮੇਰਾ।
ਹੈ,
ਬਾਈਆਂ ਨੇ 10,000 ਇਹਨਾਂ ਨੂੰ ਮੈਂ ਪੁੱਛਿਆ ਸੀ।
ਠੀਕ ਹੈ।
ਮੈਂ ਹੁਣ ਮਕਾਉਣ ਲੱਗਾ, ਜੇ ਇਹਦੀ ਖੁਸ਼ੀ ਆ ਜਾਂ ਵੇਚ 10.5 ਦੇ ਕਰ ਦੇ ਜਾਂ ਪਾਲਾ ਹੋ ਗਿਆ ਯਾਰ।
ਉਹ ਨਹੀਂ, ਉਹ ਬਾਈ ਕੱਲੀ
ਉਹ ਦੇ ਯਾਰ ਭੋਲਿਆ। ਆ ਬੱਕਰੀ ਆ, ਥਣ ਥੁਣ ਚੰਗਾ
ਬੱਕਰੀ ਨਹੀਂ ਦਿੰਦਾ ਨਾਲ ਦੀ
ਕਿੰਨੇ ਦੀ ਕਹਿੰਦਾ? ਹਾਂ ਨਾ ਕਹਿ।
ਤੇ ਆਓ ਬੱਕਰਾ।
17।
ਓਏ ਹਾਂ ਨਾ ਮਕਾ।
ਬੱਕਰਾ ਦਾ ਵੇਖ ਯਾਰ, ਹੀਰੇ ਵਰਗਾ
ਨਹੀਂ ਯਾਰ, ਬਣੀ ਵੀ ਹੈ ਵੀ ਖਾਲੀ ਚੱਕਰ ਤੇ ਹੈ।
ਹੀਰਾ ਹੀਰਾ। ਆਇਨੇ ਬੋਰ ਮੈਨੂੰ ਆ ਵੇਖ।
ਹਾਂ ਬਈ ਨਵੇੜੋ,
ਓਏ ਹਾਂ ਨਾ ਮਕਾ, ਇਹਨੂੰ ਇੱਕੋ ਹੀ ਕਹਿ ਯਾਰ, ਇੱਕੋ ਹੀ ਕਹਿ ਦੇ ਉਹਨਾਂ ਨੂੰ ਮੈਨੂੰ।
ਛੰਡ ਕੇ ਦੱਸ ਦੇ ਭੋਲਿਆ।
17 ਕੁ ਤਾਂ ਬਈ 19 ਤੋਂ, 19 ਤੋਂ 17 ਤੇ ਆ ਗਿਆ ਹੁਣ ਮੈਂ।
ਹਾਂ ਲੈ, ਕੋਈ 17 ਨਹੀਂ, ਇਹ ਤੋਂ ਵੱਧ ਅਸੀਂ 5 ਰੁਪਏ 11 ਦੀ ਹੋ ਗਈ ਓਏ।
ਓ ਸਾਡੇ ਯਾਰ ਤੂੰ ਤਾਂ ਮਾਰੀਆਂ ਲਾਉਂਦਾ ਫਾੜੋ ਭਰਾ।
ਓ ਜਾ ਖੋਲ ਲਾ ਯਾਰ, ਓ ਜਾ ਹੋ ਗਈ ਓਏ। ਚੱਲ ਓ ਮਰੇ, ਚੱਲ ਹੁਣ ਡੀਸੀ ਬਣ ਗਿਆ
ਹੁਣ ਬੋਲੇ।
ਸਹੀ ਆ।
ਚੱਲ ਹੋ ਗਈ ਯਾਰ।
ਓ ਯਾਰ ਕਿਵੇਂ, ਉਹ ਨਹੀਂ, ਉਹ ਭਰਾ ਅੱਗੇ ਦੇ ਨਾਲ ਦੀ ਮੈਂ 15 ਦੀ ਦਿੱਤੀ ਆ ਕੱਲੀ।
ਓਏ ਹੋ ਗਈ ਯਾਰ, ਜਾ ਯਾਰ, ਜਾ ਹੋ ਗਈ, ਪਾਲਾ ਖੁਸ਼ ਹੋ ਕੇ। ਓਏ ਪਾ 11 ਦੀ ਸਹੀ ਆ ਹੁਣ।
ਉਹ ਨਹੀਂ ਹੋਊ ਜੱਗੀ ਯਾਰ, ਛੱਡ ਯਾਰ ਬਾਈ।
ਉਹ ਦੇ ਪਰੇ
ਕਿਵੇਂ ਆ ਕੱਲੀ
ਦੇ ਭੋਲਿਆ ਯਾਰ, ਲਿੱਸੀ ਆ ਬੱਕਰੀ।
11 ਦੀ ਕੱਲੀ ਹੈਗੀ ਆ।
ਉਰੇ ਆ ਯਾਰ ਬਾਈ, ਉਰੇ ਆ। ਓ ਬਾਈ ਉਰੇ ਆਈ,
ਉਹ ਛੱਡ ਰੇ ਜੱਗੀ ਜਾਣ ਦੇ ਬਾਈ, 11,000 ਦੀ ਕੱਲੀ ਆ ਬਸ।
ਉਰੇ ਆ ਯਾਰ ਜੱਸੇ। ਓ ਜੱਸੇ, ਓਏ ਆ ਵੀ ਯਾਰ, ਉਰੇ ਤਾਂ ਜਾ, ਨਹੀਂ ਧੱਕੇ ਨਾਲ ਲੈਂਦੇ ਕੋਈ। ਓਏ ਆ ਜਾ ਯਾਰ।
ਉਹ ਬਾਈ ਰਹਿੰਦੇ ਯਾਰ ਜੱਗੀ, ਐਵੇਂ ਤੂੰ ਐਵੇਂ ਮਾਟੀਆਂ ਮਾਰੀ ਜਾਂਦਾ। ਹੋਰ 11 ਦੀ ਤਾਂ ਕੱਲੀ ਬੱਕਰੀ ਆ, ਦੁੱਧ ਵਾਲੀ ਬੱਕਰੀ ਆ।
ਖਾਲੀ ਆ।
ਬਾਈ ਨੂੰ ਬਾਈ ਮਾੜਾ ਵੀਡੀਓ ਆਈ
ਹਾਂ ਕੋਈ ਗੱਲ ਕਰ ਯਾਰ ਚੱਜ ਨਾਲ, ਤੁਸੀਂ ਤਾਂ ਮਾਰੀ ਜਾ।
ਗਾਲ ਸੁਣਾ ਮੇਰੀ, ਇਹ ਤੋਂ ਵੱਧ ਨਾ ਦੁੱਕੀ ਤੈਨੂੰ ਦੇਣੀ ਹੁਣ, ਜਾਂ ਪਾ ਵੇਚਤੀ ਬੱਕਰੀ ਪਾ ਜਾਂ ਕਰਤੀ ਪੂਰੇ ਦੀ ਕਰਤੀ ਕਰ।
ਕਿੰਨੇ ਦੀ ਤਾਂ ਵੀ ਪੂਰੇ ਕਿੰਨੇ ਦੀ?
ਓਏ 12 ਦੀ।
ਲਓ ਬਈ ਆਹ ਦੋ ਪੱਠਾਂ ਵਿਖਾਉਣੇ ਆ ਤੁਹਾਨੂੰ, ਬਾਈ ਰਖਾਲੇ ਲੈ ਕੇ ਆਇਆ ਭਲਵਾਨ।
ਸਹੀ ਦੱਸੋ ਯਾਰ।
ਤੇ ਬਾਈ ਕੀ ਮੁੱਲ ਮੰਗਿਆ ਜੀ?
14,000 ਮੰਗਿਆ ਬਾਈ।
14,000।
60 ਬਾਈ ਰੁਪਈਏ ਕਿੰਨੇ ਲਾਣਾ?
7000 ਦੀਆਂ ਫੜਾ ਦੇ। ਬੋਲੋ ਬੋਲ ਬੋਲ, ਗੱਲ ਦੇ ਇੱਕੋ ਗੱਲ ਕਰ ਦੇ, ਇੱਕ ਹੀ ਗੱਲ ਮੁਕਾ
ਇੱਕੋ ਹੀ ਮੁਕਾ ਦੇ ਯਾਰ। ਉਹ ਤੇ ਮੁਕਾ ਸਹੀ, ਫਰਕ ਕੱਢ ਦੂੰਗਾ ਮੈਂ, ਅੱਜ ਰੱਖ ਕੇ ਪਾ ਦੂੰਗਾ ਜਾਂ ਮੈਨੂੰ ਕਹਿੰਦਾ ਨਾ।
ਯਾਰ ਫਿਰ
ਫਿਰ ਮੁੱਲ ਦੱਸ, ਇੱਕੋ ਹੀ ਦੱਸ ਦੇ।
ਪਾ ਦੇ ਜਰਾ ਫਿਰ।
ਪਾ ਤੇ ਭੋਲੇ, ਕੋਈ ਨਹੀਂ, ਪੋਂਗਲੀ ਨੂੰ ਕਰ
ਨਹੀਂ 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 ਨਹੀਂ।
ਭੈਣ ਦੇ ਯਾਰ ਇੱਧਰ ਨੂੰ।
ਵੇਖ ਵਲੇਟ ਲਿਆ ਸੀ ਵਿੱਚ ਹੀ ਤੈਨੂੰ।
ਕੀ ਲਾਇਆ ਬਾਈ?
7000 ਲਾਇਆ ਇਹਨਾਂ ਨੇ।
ਬਿੱਲ ਲੈਂਦਾ
7500 ਦੀਆਂ ਦੇ ਪੂਰੇ ਕਰ ਯਾਰ ਮੂੰਹ ਮੈਂ ਐਵੇਂ ਕਹਿੰਦਾ ਦਿਖਣੀਆਂ।
ਸਹੀ ਸਹੀ ਪੈਸੇ ਲਾ ਦੇ, ਕਸਾਈਆਂ ਚ ਨਾ ਬਹੁ ਬੱਕਰੀਆਂ
ਵਧਾਈਆਂ ਚ ਨਾ
ਕਸਾਈਆਂ
ਆਹ
ਪੈਸੇ ਲੱਗੇ ਹਟੇ ਆ ਨਾ ਤਾਂ
ਜਨ ਪੈਸੇ ਲੱਗੇ।
ਪੈਸੇ।
ਉਹ ਕੱਚਾ ਖੜਾ ਨਾ ਇਹ ਆ ਪੈਸੇ ਲੱਗੇ ਆ ਉਹ ਗੱਲਾਂ ਚ ਨਾ ਹਟ।
ਨਹੀਂ, ਆਪਾਂ ਮੁੱਲ ਆਪਾਂ ਗਲਤ ਲਾਇਆ ਨਹੀਂ ਯਾਰ, ਪਰ ਤੂੰ ਕੀ ਲੋੜ ਹੈ ਯਾਰ 24 ਕਰਕੇ ਆਖਣ ਦੀ।
ਨਹੀਂ ਨਹੀਂ, ਗਲਤ ਕਿ ਪੈਸੇ ਲੱਗੇ ਪਏ ਅੱਗੇ ਦਿੱਤੇ ਇਹਨਾਂ ਨੂੰ।
ਗਣ ਪੈਸੇ ਡਿੱਗੇ ਨੂੰ ਫੜਾ ਸਾਈ।
ਮੈਂ ਕਹਤਾ ਮੈਂ ਦੇ ਦੇਣਾ ਬਸ ਕੱਲ ਨੂੰ।
ਹਾਂ
ਕਿੰਨੇ ਕਹਤੇ?
ਯਾਰ, ਇਹ 7 ਲਾਇਆ, ਮੈਂ 7500 ਕਹਿੰਦਾ।
ਨਹੀਂ ਬਾਈ ਯਾਰ, ਸਹੀ ਪੈਸੇ ਲਾ ਦਿਓ।
ਨਹੀਂ, ਮੈਂ ਕਿਹਾ ਬਈ ਫਰਕ ਹੀ ਬਾਹਲਾ।
ਕੋਈ ਦੱਸੇਗਾ ਤਾਂ ਫੇਰ ਹੀ ਆ, ਫਰਕ ਤਾਂ ਨਿਕਲਿਆ ਨਿਕਲੂਗਾ ਕਿ ਨਹੀਂ ਬਾਈ?
ਹਾਂ, ਫਰਕ ਤਾਂ ਕੱਢਿਆ ਹੀ ਨਿਕਲਣਾ ਭਲਵਾਨ।
ਹੁਣ ਮੈਂ ਹਾਂ ਨਿਕਲਿਆ ਨਿਕਲੂਗਾ।
ਚੱਕ ਕੇ ਨਿੱਗਰ ਆ।
10 ਪੱਕੇ ਰੁਪਏ ਦੱਸ ਦੇ ਇੱਕੋ ਦਾ।
ਨਹੀਂ, ਉਹ ਫਰਕ ਹੀ ਵਾਲਾ ਵਾ। ਭਕਾਈ ਕਰਨ ਦਾ ਕੀ ਫਾਇਦਾ ਯਾਰ।
ਯਾਰ ਸੌਦੇ ਤਾਂ ਭਕਾਈ ਨਾਲ ਹੀ ਹੋਣੇ।
ਹੂੰ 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 ਕਸਾਈ ਨਾਲ ਹੀ ਹੋਣੇ ਆ ਸੌਦੇ ਤਾਂ ਭਲਵਾਨਾਂ।
ਹਾਂ, ਜੇ ਤੂੰ ਹੁਣ 13 ਮੰਗੀ ਖੜਾ ਤੇ ਰੱਕੇ 12 ਠੋਕਿਆ, ਫਿਰ ਤਾਂ ਲੋੜ ਹੀ ਨਹੀਂ ਪੈਂਦੀ ਕਿ ਨਹੀਂ।
ਬਾਹਲੀ ਕਸਾਈ ਜੀ ਨਾ।
ਨਹੀਂ, ਕਿੰਨੇ ਮੰਗਿਆ?
ਫੇਰ ਤਾਂ ਸੌਦਾ ਹੋਇਆ ਹੀ ਪਿਆ ਹੈ।
ਕਿੰਨੇ ਮੰਗਿਆ?
14,000 ਰੁਪਈਆ ਮੈਂ 13 ਦੇ ਲੈ ਜਾਓ, 7 ਦੀਆਂ। ਮੈਂ ਤਾਂ ਫਰਕ ਹੀ ਬਾਹਲਾ ਕਸਾਈ ਦਾ ਤਾਂ ਚਿੱਤਰ ਹੀ ਘਸ ਜਾਣਗੇ।
ਨੇ 500 ਤੋਂ ਵੱਧ ਲਾਇਆ ਯਾਰ, 7500 ਲਾਈ ਖੜੇ ਇਹਦੇ।
ਕਸਾਈ ਦਾ
ਲਓ ਵੀ ਆਹ ਪੱਠਾਂ ਦੋਵੇਂ।
ਯਾਰ ਦੇਣੀਆਂ ਤਾਂ ਹੈ ਨਹੀਂ ਇਹਨੇ ਯਾਰ।
ਚੱਲ ਯਾਰ, ਮੈਂ ਬੋਲਦਾ 8000।
ਲੈ ਲੈ, ਜਾਂ ਤੀਜੇ ਬੰਦੇ ਨੇ ਕਹਿਦਾ ਸੀ ਬੋਲਦੇ ਹੀ ਨਹੀਂ।
ਹੋਰ ਦੱਸ।
ਕੀ ਕਰਤਾ?
8 ਕਹਿਦਾ ਯਾਰ, ਅਸੀਂ ਤਾਂ ਬੋਲੇ ਹੀ ਨਹੀਂ ਸੀਗਾ। ਚੱਲ ਦੇ ਪਰੇ,
ਨਹੀਂ ਯਾਰ, ਬਾਹਲਾ ਫਰਕ।
ਕਿਉਂ ਬਈ?
ਕਹਿਦਾ ਯਾਰ, ਆਪਾਂ ਜਿਹੜਾ
ਦੂਰ ਹੋ ਕੇ ਖੜ ਗਿਆ ਬਾਈ।
ਹਾਂਜੀ,
ਤੈਨੂੰ ਮੋਟਾ ਕੇ ਪਤਾ ਹੀ
ਆਪਾਂ ਆਪ ਲੱਦਣੀ ਥੋੜੀ।
ਗਿੱਠ ਦੂਰ ਹੋ ਕੇ ਖੜ ਗਿਆ, ਉਹਦਾ ਹੱਥ ਕੱਚਾ ਹੈ ਬਾਈ, ਸੌਦਾ ਨਹੀਂ ਹੁੰਦਾ।
ਆਪਾਂ ਨੂੰ ਸ਼ੁਰੂ ਤੋਂ ਅੱਜ ਤੱਕ ਕਿਹੜਾ ਅੱਜ ਦਾ ਨਵਾਂ ਆਉਣ ਲੱਗਾ ਜੋ ਕਹਿਦਾ ਕਿਉਂ ਵੀ ਮੈਂ ਆਪਾਂ ਕੋਈ ਜੋਗਾ ਤੇ
ਹਾਂ,
ਸਹੀ ਹੈ,
ਕਹਦਾ।
ਹੋਰ ਦੱਸ, ਮੈਂ ਪੁੱਛ ਕੇ ਆਉਣਾ।
ਜਾਂ 12 ਦੀਆਂ ਲੈ ਜਾ ਯਾਰ,
ਪੁੱਛ ਲਾ, ਪੁੱਛ ਲਾ।
ਪੁੱਛ ਕੇ ਯਾਰ ਨੂੰ।
12 ਦੀਆਂ ਲੈ ਜਾ।
ਪੁੱਛਿਆ 10,000 ਲੱਗਿਆ, ਮੈਂ ਕੀ ਪੁੱਛਾਂ ਹੁਣ?
ਪੁੱਛ ਲੈ, ਪਾਸੇ ਕਰ ਤੇ ਪੁੱਛ ਤਾਂ ਲੈ।
10 ਤਾਂ ਲੱਗੀ ਬੈਠੇ ਸੀ ਪਹਿਲਾਂ ਲੱਗ ਗਏ
ਉਹ ਐਂ
10 ਤਾਂ ਲੱਗ ਜਾਂਦੇ
ਸਾਰੇ।
ਤਾਂ ਆਪਾਂ ਸਾਰੇ ਕੋਲੇ ਸੀ, 8500 ਲੱਗਾ ਉਹਨੇ 7000 ਦੀ
11।
ਵਾਹ ਲੱਗਿਆ ਹੁਣ ਅਗਲੇ ਜੇ ਹੁਣ ਮੈਂ ਤਾਂ ਨਹੀਂ,
ਦੇਤੀ ਬੱਕਰੀ। ਐ ਆਪਾਂ ਕੋਲੇ ਹੀ ਹੋਣੇ ਬਾਈ ਨੇ।
ਵਾਧੇ ਘੱਟ।
ਹੁਣ ਮੈਂ ਤਾਂ ਇਹਨਾਂ ਨੂੰ ਕਹਿ ਦਿਆਂ ਕਿੰਨੇ ਕਹਿੰਦੇ ਦੱਸ ਇੱਕ ਛੱਡ ਕੇ ਤੂੰ ਦੱਸ ਇੱਕ ਗੱਲ ਛੱਡ ਕੇ।
ਕੌਣ ਆ? ਨਹੀਂ, ਫਿਰ ਫਰਕ ਬਾਹਲਾ ਫਿਰ ਇੰਨੇ ਤਾਂ ਲੱਗੀ ਜਾਂਦਾ।
ਲਓ ਯਾਰ, ਦੋ ਪੱਠਾਂ ਦਾ ਸੌਦਾ ਚੱਲਿਆ ਤੇ 8000 ਲੱਗ ਗਿਆ ਤੇ ਬਾਈ 14,000 ਮੰਗਦਾ ਸੀ।
ਆ ਦੱਸ, ਬੋਲ।
ਨਹੀਂ, ਫਰਕ ਬਾਹਲਾ ਫਿਰ।
ਉਹ ਛੱਡੇਗਾ ਕਿੱਥੇ?
ਅਖੀਰ ਅਖੀਰ ਦੱਸ ਦੇ ਬਾਈ।
12,000 ਦੀ ਹਾਂ ਨਾ ਹੋਊਗੀ ਤੈਨੂੰ ਦੱਸੇ ਨੂੰ 12 ਦਾ 10 ਦਾ ਨਹੀਂ।
ਹਾਂ ਨਾ ਹੀ ਆ, ਕੋਈ ਮਾਨਤਾਨ ਕਰ ਦਿਆਂਗੇ ਤੇਰਾ।
12,000 ਦੀ।
ਹਾਂ ਤੇ ਨਾ ਹੀ ਆ, 100 ਘੱਟ ਵੀ ਨਹੀਂ ਹੁੰਦਾ, ਸਿੱਧੀ ਗੱਲ ਆ।
ਅੱਛਾ।
8,500 ਦੀਆਂ ਦੇਣੀਆਂ, 9000 ਦੀਆਂ ਦੇਣੀਆਂ ਤੇ ਲਿਖਾ ਦੇ।
ਉਹ ਨਹੀਂ, ਉਹ ਗੁਰੂਆ 10 10.5 ਤਾਂ ਲਾਈ ਜਾਂਦੇ ਆ।
ਆ ਜਾ, ਆ ਜਾ, ਲਿਖਾ ਦੇ। ਉਹ ਲਵੇ ਜਾਂ ਨਾ ਲਵੇ, ਮੈਂ ਲਿਖਾਉਣਾ।
ਨਹੀਂ, ਅੱਜ ਲਿਖਾਉਣੀਆਂ ਤਾਂ ਹੈ ਨਹੀਂ, ਚੌਲ ਪਵਾਏ ਇਹਨਾਂ ਨੇ।
ਉਹ ਨਹੀਂ, ਸਿਆਣੇ ਸਾਰੇ ਫਿਰਦੇ ਆ। 10 ਦੀਆਂ ਮੈਂ ਰੱਖਦਾ ਲੈ, ਛੱਡ ਦੇ ਚੱਲ। 10 ਦੀਆਂ ਮੈਂ ਰੱਖਦਾ ਲਾ, ਜਿਹੜੀ ਗੱਲ ਆ।
ਚੱਲ ਫਿਰ ਤੂੰ ਲੈ ਲੈ, ਕੋਈ ਨੀ ਭਰਾ, ਤੇਰੇ ਨਾਲ ਜਦਾਈ ਹੈ, ਤੂੰ ਲੈ ਲੈ।
10 ਦੀਆਂ ਮੈਂ ਰੱਖਦਾ, 8 9 ਦੀਆਂ ਭਾਵੇਂ ਨਾ 20 ਕਿਲੋ ਮੀਟ ਵੀ ਹੈ ਨਹੀਂ ਇਹਨਾਂ ਚ।
ਸਾਨੂੰ ਜਿੱਥੇ ਪੁੱਛਦਾ ਤੈਨੂੰ ਦੱਸਤੀ ਯਾਰ। ਉਹ ਭਰਾਵਾ, ਮੇਰੀ ਗੱਲ ਸੁਣ ਲੈ, 20 ਕਿਲੋ ਵੱਢ ਕੇ ਅਗਲਾ ਸਾਰੀ ਦਿਹਾੜੀ ਬੇਟਾ ਪਾਈਆ ਪਾਈਆ ਕਿਲੋ ਕਿਲੋ ਤੇ ਝੋਕ ਜਾ ਵੜਦੀ ਹੈ ਜਿਹੜਾ ਬਹਿੰਦਾ ਉੱਥੇ। ਆ 10 ਕਿਲੋ ਦਾ, 10 ਕਿਲੋ ਦਾ, 10 ਕਿਲੋ ਦਾ ਯਾਰ ਜਿਹੜਾ ਕੰਮ ਕਰਦਾ
ਤੇ ਸਾਰੀ ਨਹੀਂ ਜੇ ਸਾਰੀ ਦਿਹਾੜੀ ਤੇ ਫਿਰ ਨਾ ਕਰੋ ਕੰਮ, ਸਾਰੇ ਕੰਮ ਹੀ ਕਰਨੇ ਪੈਂਦੇ। ਅਸੀਂ ਕੰਮ ਕੀ ਆ ਚ ਕਰਨਾ, ਮਿਹਨਤ ਕਰਨਾ ਹੀ ਆ।
ਬੋਲਿਆ ਦੇਣੀਆਂ ਕਿੰਨੇ ਦੀਆਂ ਯਾਰ?
ਜੇ ਲੈਣੀ ਤਾਂ ਲੈ ਲਓ।
ਇਹ ਬਾਈ ਕਿੰਨੇ ਦਾ?
ਇਹ 10 ਕਹਿੰਦਾ
10 ਦੀਆਂ ਮੰਗੀ ਜਾਂਦਾ ਉਹ। ਇਹ ਤਾਂ ਜਾਇਜ਼ ਜੇ ਲੱਗ ਗਏ, ਕੋਈ ਖੱਬਾ ਸੱਜਾ ਕੱਢ ਦਿਓ ਜੇ ਤਾਂ।
ਕੋਈ ਹੈ ਕਿ ਐਸਾ ਕੱਢੀਏ
ਪੱਠਾ ਭੈਣ ਦਾ
ਭਲਵਾਨ ਵੇਚ ਹੋਣਾ।
ਹਾਂ, ਨਾ ਤੁਸੀਂ ਵੇਚਣੀਆਂ, ਮੈਂ ਤਾਂ ਪਾਸੇ ਐਸੇ ਕਰਕੇ।
ਆਖੀ ਤਾਂ ਜਾਨਾ ਤੁਹਾਨੂੰ ਵੀ ਆ 10,000 ਰੁਪਈਆ ਲਾਈ ਜਾਂਦਾ, ਇਹ ਲਿਖਾਈ ਵੀ ਆਪ ਕਰਾਉਂਦਾ।
10,500 ਰੁਪਏ ਲਿਖਾਈ ਆਪੋ ਆਪਣੀ। ਚੱਲ ਯਾਰ,
ਨਹੀਂ, ਥੋੜੇ ਆ ਬਾਈ।
ਔਰ ਕਿਹੜੀ ਸਾਈ ਆ?
ਪੈਸੇ ਤਾਂ ਥੋੜੇ ਫਰੀ ਆ ਥੋੜੇ।
ਸਾਈ ਕੱਢ, ਸਾਈ ਕੱਢ, ਸਾਈ ਕੱਢ।
ਇਹ ਤੂੰ ਨਹੀਂ ਵਧਣਾ ਰੁਪਿਆ ਬਈ, ਮੈਂ ਪਹਿਲਾਂ ਦੱਸਾਂ। ਆਪਾਂ ਪਹਿਲਾਂ ਠੋਕ
ਲੈ ਤੇ ਫੇਰ ਐ ਕਿਵੇਂ ਹੋਊਗਾ?
ਸਾਡੇ ਵਾਲੀ ਪੀੜ ਹੁੰਦੀ।
ਆਇਆ ਫਿਰ ਹੁੰਦਾ ਹੀ ਨਹੀਂ।
ਸਾਡੇ ਕੋਈ ਮਾੜਾ ਮੋਟਾ ਤਾਂ ਮਾਨ
ਮਾਰ ਲਾ ਤੂੰ ਤੇ ਮਾਰ।
ਚੈੱਕ ਤਾਂ ਹੋ ਗਿਆ।
ਚੈੱਕ ਕਰਨ ਨੂੰ ਇਹ ਕਿਹੜਾ ਗੱਬਣਾ ਯਾਰ।
ਹਾਂ ਲੈ ਯਾਰ,
ਬੋਲ,
ਤੂੰ ਲੈ ਕੇ ਜਾਣੀ ਆ, ਤੂੰ ਲੈ ਜੀ। ਠੀਕ ਆ, ਤੇ ਮੁੱਲ ਤਾਂ ਬੁਲਾ ਦਈਏ, ਕਰ ਦਈਏ। ਬੋਲਦਾ ਜਾਇਜ਼ ਜੇ ਬੋਲਦੇ। 11 ਦੀਆਂ ਹੋ ਗਈਆਂ ਯਾਰ।
ਰੱਖ ਲਾ ਹੁਣ, ਰੱਖ ਲਾ, ਰੱਖ ਲਾ ਹੁਣ, ਸਹੀ ਆ, ਜਮਾਂ ਸਹੀ ਆ, ਹੁਣ ਨਾ ਬੋਲੀ, ਬਸ
ਸਾਰਿਆਂ ਦੇ ਮੂੰਹ ਚੋਂ ਆਹੀ ਨਿਕਲ।
ਮੈਂ ਤਾਂ ਨਹੀਂ ਬੋਲਿਆ, ਮੈਂ ਅਗਲਾ ਆਖੂਗਾ ਨਹੀਂ।
ਗਿਣਦੇ ਪੈਸੇ।
ਲਿਖਾਈ ਆਪਦੀ ਆਪਦੀ।
ਨਹੀਂ ਯਾਰ, ਸਹੀ ਆ ਯਾਰ। ਇਹਨੂੰ 10 10.5 ਲਾਈ ਜਾਂਦੇ ਆ ਤੇ ਇਹਨੇ ਹੁਣ 11 ਲਾ ਤੇ ਤੈਨੂੰ ਬੱਕਰੀਆਂ ਦੇਤੀਆਂ।
ਹਾਂ, ਕਿਵੇਂ?
ਲਓ ਵੀ ਆਹ ਬੱਕਰੀਆਂ ਦਾ ਸੌਦਾ ਹੋਇਆ ਦੋਵਾਂ ਦਾ, ਪੱਠਾਂ ਦਾ।
ਨਹੀਂ, ਉਹ ਪੈਸੇ ਦਿੰਦਾ ਸਾਰੇ
ਤੇ
ਫੇਰ ਕੀ ਹੋਵੇ, ਕੋੜਾ ਚੋਰਾ ਭਾਈ ਦਾ।
ਹੋਰ ਤਾਂ ਨਹੀਂ ਭਜਦਾ 500 ਵਾਲੀ।
ਆ ਬਾਈ ਕੋਲੇ ਸੀ, ਭਲਵਾਨ ਕੋਲੇ।
ਬੜੀ ਹੁੰਦੀ ਹੈ।
ਕਿਹੜਾ ਪਿੰਡ ਆ ਬਾਈ ਆਪਣਾ?
ਉਹ ਨਹੀਂ ਹਿਲਦਾ ਸਾਡੇ ਬਾਜੀ ਕਰਾਂ ਦਾ ਮੁੰਡਾ।
ਰੁਖਾਲਾ ਪਿੰਡ ਆ ਬਾਈ ਦਾ।
ਹਾਂ, ਸਿਰ ਵੱਢ ਜਾਏ ਭਲਾ।
ਤੇ ਸੋਨੂ ਸੰਗੂ ਧੌਣ ਵਾਲੇ ਬਾਈ ਨੇ ਲਈ ਆ ਇਹ ਜੋੜੀ।
ਨਹੀਂ ਨਹੀਂ, ਘਾਟੇ ਵਾਲਾ ਸੌਦਾ ਜਾਵੇ, ਧੜਕੀ ਬਾਜੀ ਜਾਵੇ।
ਨਹੀਂ ਸਹੀ ਆ ਯਾਰ, ਫਿਰ ਕਰਕੇ
ਚੱਕ ਛੋੜ ਕਰਦੀ 500। ਬਾਈ ਕਿੰਨੀਆਂ ਮੁੱਠੀਆਂ ਪਾ ਦੀਆਂ ਮੈਂ ਅੱਜ?
ਵਾਧੂ।
3-4 ਪਾ ਦੀਆਂ।
ਉਹ ਜਦੋਂ ਜਮਾਂ ਅਖੀਰ ਜੇ ਤੇ ਆ ਜਾਣਾ ਤੂੰ।
ਹਾਂ, ਆ ਬਾਈ ਦਾ ਵੀ ਸੌਦਾ ਕਰਾਤਾ, ਪਹਾੜੀ ਦਾ ਵੀ। ਹੁਣ ਗਿੱਲ ਦਾ ਕਰਾਉਣਾ, ਇਹ ਗਿੱਲ ਦਾ ਥੋੜਾ ਅੜਿਆ ਪਿਆ ਸੌਦਾ।
ਹਾਂ ਠੀਕ ਆ, ਕਰਾਵਾਂਗੇ।
ਗਿੱਲਾ ਪੜਿਆ ਪਿਆ ਸੌਦਾ ਤਾਂ ਨਹੀਂ ਅੜਿਆ। ਉਹ ਵੀ ਗਰਮੀ ਹੈ ਨਾ ਉਹ ਮੈਂ ਉਹ ਵੀ
11।
ਹੈਂ ਸਹੀ ਹੈ, ਸਹੀ ਹੈ।
ਗਰਮੀ ਹੈ ਨਾ। ਮੈਂ ਕਿਹਾ
2500 ਦੀ ਆਉਣ ਦੇ ਵੇਖਣੀ।
ਹੋਰ ਕੀ,
ਉਹ ਕਹਿੰਦਾ ਮੇਰੇ ਕੋਲੇ ਮੈਂ 2500 ਦੀ
ਤੁਸੀਂ ਦੋਨੇ ਕਰਿਓ ਬਾਈ, ਤੂੰ ਨਹੀਂ ਬਾਈ ਦਿੱਤੀ ਯਾਰ, ਤੁਸੀਂ ਦੋਨੇ ਆਪਣੇ ਰਾਇ ਕਰ ਲਓ।
ਜਾਂ ਕਾਰ ਲੈ ਜਾ ਤੂੰ ਭਾਗ।
ਬਹੁਤ ਵਧੀਆ ਸੌਦਾ ਹੋਇਆ ਦੋਸਤੋ। ਅਗਲਾ ਸੌਦਾ ਤੁਹਾਨੂੰ ਇਸੇ ਤਰ੍ਹਾਂ ਦਿਖਾਉਣੇ ਆ। ਕਰਾ ਲਓ ਲਿਖਾਈ, ਕਰਾ ਲਓ ਬਾਈ।
10.5 ਹੀ ਆ ਬਾਈ।
11 ਹੋਣਾ 100 ਰੁਪਇਆ।
500 ਤੈਨੂੰ ਮੋੜਤਾ ਪੁੱਛਣਾ ਨੇ।
ਨਹੀਂ, ਉਹ ਵਿੱਚ ਹੀ ਪਾ ਲਿਆ ਸੀ।
ਇਹ ਗੱਲ ਦਾ ਯਾਰ ਕੋਲੇ ਹੀ
ਗਿਣ ਲਾ, ਗਿਣ ਲਾ, ਗਿਣ ਲਾ, ਕੋਈ ਨਹੀਂ।
10.5 ਦਾ ਬਾਈ।
ਲਾ ਲਾ ਫਿਰ ਦੇ ਦਿੰਨੇ ਆ, ਕਿਹੜਾ ਭੱਜ ਚੱਲੇ ਆ।
ਇਹਨੇ ਕੋਈ ਨਹੀਂ, ਉਹ ਤਾਂ ਕੋਈ ਗੱਲ
ਉਹ ਫੇਰ ਭੁਲੇਖਾ
ਉਹਦਾ ਲੈਣਾ ਦੇਣਾ ਤਾਂ ਮਾਵਾਂ ਧੀਆਂ ਦਾ ਯਾਰ, ਕੋਈ ਨਹੀਂ, ਭੁਲੇਖਾ ਲੱਗ ਜਾਂਦਾ ਕਿ
ਬਾਈ ਨੇ ਇੱਕ ਨਿੱਕੀ ਬਾਈ ਉਹ ਨਿੱਕੀ ਜਿਹੀ ਪੱਟ ਲਈ ਬਰਬਰੀ ਵੇਚਤੀ, ਫਿਰ ਇਹ ਕਿੱਤੀ ਅੱਖ ਵਾਲੀ।
ਬਹੁਤ ਟਾਈਮ ਦੀ
ਕਦੋਂ ਦੀ ਟਪਾਈ ਆ ਉਹ ਤਾਂ।
ਪੂਮੇ ਲੈਂਦਾ ਜਿਹੜਾ
ਆਹ
ਉਹ ਮੇਰੇ ਕਰਮਾਂ ਚ ਕਿੱਥੇ।
ਆਹ ਲੈ ਲਈ ਬਾਈ ਨੇ, ਲਈ ਆ ਸਤਪਾਲ ਨੇ ਰੁਖਾਲਾ ਮੰਡੀ ਤੋਂ। ਤੇ ਕਿੰਨੇ ਦੀ ਲਈ ਬਾਈ?
3800 ਦੀ ਬਾਈ।
3800 ਦੀ ਲਈ ਆ। ਤੇ ਲਿਖਾਈ ਕਿਵੇਂ ਕੀਤੀ ਆ?
ਲਿਖਾਈ ਆਪੋ ਆਪਣੀ।
ਲਿਖਾਈ ਆਪੋ ਆਪਣੀ। 3900 ਚ ਪੈ ਗਈ ਆ। ਤੇ ਲੇਲੀ ਚੰਗੀ ਆ, ਬਹੁਤ ਚੰਗੀ ਆ, ਕਾਲੇ ਮੂੰਹ ਵਾਲੀ ਆ ਤੇ ਖੀਰੀ ਆ।
ਓਏ ਖਾਟ ਤੇ ਜਾ ਥਾਪੀ ਦੇ ਵਿੱਚ ਤੇ
ਲਓ ਵੀ ਆਹ ਸੌਦਾ ਚੱਲ ਪਿਆ।
ਕਰਦਾ ਪਰ ਮੈਂ ਗਾਣੇ
ਆਹ ਬੱਕਰੀ ਆ ਤੇ ਨਾਲ ਬੱਚਾ ਹੈ। ਪਹਿਲਾਂ ਮਗਰ ਨੂੰ ਹੀ ਬਾਈ ਮਾੜਾ ਜਿਹਾ।
ਲਓ ਜੀ ਲਓ। ਦੇ 3000 ਰੁਪਿਆ ਫੜ।
ਆਹ ਬੱਚਾ ਕਿੰਨਾ ਮੰਗਦਾ ਸੀ?
8000 ਨਾਲ ਮੰਗਿਆ।
ਹੂੰ
3000 ਕਹਿੰਦਾ ਬਾਈ ਨਾਲ।
ਪੱਠ ਤਾਂ ਫਿਰ ਫਰੀ ਲੈਣਾ ਉਹਦੀ।
ਹਾਂ
ਆ ਪੱਟ ਤੇ ਮੇਰੀ ਫਰੀ ਆ ਜਾਂਦੀ ਆ ਹਿਸਾਬ ਨਾਲ ਤਾਂ।
ਹੂੰ
ਫਰੀ ਹੈ ਜਮਾ ਫਰੀ।
ਮੰਗਣ ਨੂੰ 15 ਮੰਗਣਾ ਐ ਮੰਗਣ ਨਾਲ ਕੀ ਆ ਤੇ 45,000 ਮੰਗੀ ਜਾਂਦਾ।
ਉਹ ਵੀ ਆਖੀ ਦਾ ਵਿਕੇ ਕਿ ਨਾ ਵਿਕੇ, ਕਹਿੰਦਾ ਛੱਡਣੀ ਪੈ ਜੇ ਕਹਿੰਦਾ ਪੱਠ ਵੀ।
45 ਮੰਗਿਆ, ਹੁਣ 26 ਦੇ ਆ ਗਿਆ ਉਹ।
ਜਾ ਜਾ ਯਾਰ, ਸੌਦੇ ਵਾਲੀ ਗੱਲ ਕਰੋ, ਕਿਹੜਾ ਸੌਦਾ ਲੈਣਾ, ਜਾਇਜ਼ ਵਾਲੀ ਗੱਲ ਕਰ।
ਭਰਾਵਾ ਸਾਦਾ ਹੈ।
ਤੇਰੀ ਤੂੰ ਉੱਚੇ ਜੋੜਾਂ ਤੇ ਨਹੀਂ, ਤੂੰ ਹੀ ਉੱਚੇ ਜੋੜਾਂ 'ਚ,
ਆਲੋ ਰੇ ਆਲੋ ਲਾ ਕੇ ਦਿਓ ਕੱਲੇ
ਬਲੀਡਰ ਦਾ ਸੌਦਾ ਹੋਈ ਜਾਂਦਾ ਮਗਰ।
ਤੋਲ ਕੇ ਦੇਣੀ ਆ।
ਝੋਲਾ ਤਾਂ ਵੇਖ ਪਾਇਆ।
ਤੂੰ ਉੱਚੇ
ਤੋਲ ਕੇ 100 ਰੁਪਏ ਕਿਲੋ।
ਕੀੜੇ ਮਕੌੜੇ ਹੈਗੇ ਆ।
ਜੋੜਾਂ 'ਚ।
ਆ ਬੱਚਾ ਬਰਬਰੀ ਬਹੁਤ ਸ਼ੌਕੀਨ ਆ ਤੇ ਇਹ ਲਿਆ ਬਾਈ ਸਤਪਾਲ ਨੇ। ਤੇ ਬਾਈ ਕਿੰਨੇ ਦਾ ਲੈ ਲਿਆ?
ਇਹ ਬਾਈ 3 ਦਾ ਪੈ ਗਿਆ ਲਿਖਾਈ ਪਾ ਕੇ।
ਲਿਖਾਈ ਪਾ ਕੇ 3 ਦਾ।
ਹਾਂਜੀ,
ਤੇ ਬਹੁਤ ਚੰਗਾ ਬੱਚਾ, ਖੀਰਾ ਹੀ ਆ ਹਜੇ ਹਨਾ।
ਖੀਰੇ।
ਲਓ ਵੀ ਰੁਖਾਲਾ ਮੰਡੀ ਦੀ ਖਰੀਦ ਆ ਇਹ ਤੇ ਬਹੁਤ ਸ਼ੌਕੀਨ ਆ ਬੱਚਾ, ਛੋਟੀ ਜਿਹੀ ਉਮਰ ਦਾ।
ਤੇ ਅਗਲਾ ਸੌਦਾ ਵੀ ਤੁਹਾਨੂੰ ਦਿਖਾਉਣੇ ਆ ਦੋਸਤੋ। ਲਓ ਵੀ ਆਹ ਬੱਕਰੀ ਸਤਪਾਲ ਕੋਲੇ ਆ, ਥਣਾ ਥੁਣਾ ਦੀ ਬਹੁਤ ਸਾਫ਼ ਆ।
ਤਰਕੀ ਵੀ ਚੰਗਾਈ ਆ।
ਤੇ ਦੋ ਬੱਚੇ ਆ ਸਤਪਾਲ ਬੱਕਰੇ ਦੋਵੇਂ ਪੱਠਾਂ।
ਦੋਵੇਂ ਪੱਠਾਂ।
ਲੈ ਦੂਰਾ ਵਾਧਾ ਚੱਕ।
ਉਹ ਨਹੀਂ ਹੈਗੀ ਯਾਰ ਬਾਈ ਯਾਰ, ਅਸੀਂ ਤਾਂ ਆਪ ਡਰਦੇ ਇਹੋ ਜਿਹਾ ਕੰਮ। ਮੈਨੂੰ ਪਤਾ ਵੀ ਜੋ ਮੇਰੇ ਨਾਲ ਛੱਡ ਦੇ ਦੋਵੇਂ ਬੱਚੇ, ਛੱਡ ਦੇ ਨਾ ਤਾਂ।
ਲੈ ਜਾਇਜ਼ ਕਰਦੇ ਮੁੰਡਿਆ ਸੌਦਾ ਦਾ।
ਕੀ ਮੰਗਿਆ ਸਤਪਾਲ?
ਮੈਂ ਯਾਰ 13.5 ਮੰਗਿਆ ਸੀ, 11,000 ਦੀ ਕਹਿਤੀ ਹੈ।
ਤੁਸੀਂ ਕੀ ਲਾਇਆ?
6000।
ਲਓ ਵੀ ਆ ਚੁੰਗੀ ਜਾਂਦੇ ਆ ਬੱਚੇ।
ਲਿਆ ਸਾਈ ਕੱਢ।
ਬਸ ਚੰਗਾ ਦੇਣੇ ਜੰਗਲਾਂ ਦੇ ਕਿਉਂ ਭੁੱਖੇ ਮਰੀ ਜਾਂਦੇ।
ਥੋੜਾ ਪੀ ਲੈਂਦੇ ਆ, ਥੋੜਾ ਪੀ ਲੈਂਦੇ, ਥੋੜਾ ਪੀ ਲੈਂਦੇ ਭਾਈ, ਕੋਈ ਬਾਤ ਨਹੀਂ,
ਸਵੇਰੇ ਫੇਰ ਮੰਡੀ ਤੇ
ਆ ਕਿਉਂ ਭੁੱਖੇ ਮਰੀ ਜਾਂਦਾ।
ਥੋੜਾ ਪੀ ਲੈਂਦੇ ਆ,
ਉਹ ਪੀ ਲੈਣਗੇ, ਉਹ ਪਿਆ ਲੈਣਗੇ ਆਪੇ ਹੁਣ।
ਉਹ ਪੀ ਲੈਂਦੇ ਪਾਪੀ ਬੰਦੇ ਨੂੰ ਥੱਲੇ ਕਰਨਾ ਤਾਂ
ਥੋੜਾ ਪੀ ਲੈਂਦੇ।
ਉਹ ਪੀ ਲੈਣਗੇ ਆਪੇ, ਆਪੇ ਪਿਆ ਲੈਣਗੇ।
ਹਾਂ ਸਹੀ ਆ। ਅਗਲਾ ਆਂਦਾ ਬੱਕਰੀ ਚੁੱਕਦੀ ਤੇ ਮੁੜ ਕੇ ਰਾਹਿਆ ਕੁਛ ਨਹੀਂ ਜਾਣਾ ਪੱਲੇ।
ਅੱਗੇ ਝਵਾਰਾ ਜਿਹਾ ਬਣ ਜਾਂਦਾ।
ਆਹੋ ਨਹੀਂ ਜਗਾਉਂਦਾ ਆ, ਵਿੱਚ ਆਈ ਜਾਂਦੀ ਤੇਰੀ ਗੱਲ। ਦੱਸੂਗਾ ਉਹਨੂੰ, ਵਿਖਾਊਂਗਾ। ਕਿੰਨੇ ਦੀ ਪਾਤੀ ਬਾਈ?
7 ਦੀ
ਜੈ ਜੀ ਗੱਲ ਕਰੋ ਯਾਰ, ਪੱਠਾਂ ਵੀ ਦੋ ਆ, ਸਾਵਾਂ ਬੰਦਾ,
ਹੈ। ਆਈ ਬਾਈ ਉਰੇ ਆਈ।
ਸਿਆਣਾ ਬੰਦਾ ਯਾਰ।
ਸਾਵਾਂ ਬੰਦਾ।
ਲੈ ਬਾਬੇ ਨੂੰ ਦੇ ਦੀ, ਬੁੱਟਰਾਂ ਵਾਲੇ ਨੂੰ। ਚੱਲ ਇਹ 8 ਦੀ ਕਰ। ਖੁਸ਼ ਹੋ ਕੇ ਪਾਲਾ ਯਾਰ, ਪਾਲਾ ਯਾਰ, ਪਾਲਾ। ਜਾ ਲੈ 8000।
ਕਿੰਨੇ ਦੀ ਕਰਤੀ?
ਨਾ ਲਾ, ਨਾ ਨਾ ਲਾ।
ਕਿਵੇਂ ਚੌਂਕਾਂ ਦੇ ਤੇਰਾ ਕੀ
ਉਹ ਭਰਾ 9000 ਰੁਪਏ ਤਾਂ ਲਾਈ ਖੜੇ ਨੋ, ਮਾਰੀ ਜਾਂਦੇ ਐਵੇਂ।
ਕਾਹਦਾ ਲਾ ਕਿਹਨੇ ਲਾਣਾ?
ਉਹ ਆਪਾਂ ਉਹ ਪੁੱਛ, ਉਹ ਖੜਾ ਆ।
ਐ ਕਰ 5-5000 ਸ਼ਰਤ ਲਾ ਜੇ 9 ਲੱਖ।
ਆ ਰੱਖ ਮੇਰਾ ਛੱਤ ਰੱਖ, ਆ ਜਾ। 10-10,000 ਦੇ ਹੋ ਗਿਆ ਪੁੱਛ। ਹਾਂ 9000 ਰੁਪਿਆ ਤਾਂ ਤਾਂ ਤੂੰ ਤੂੰ ਤੂੰ
ਕਿਹਨੇ ਲਾਇਆ 9?
9000 ਰੁਪਏ ਮੈਨੂੰ ਕਿਹਾ ਨਹੀਂ ਇਹਦਾ ਹੋ ਗਈ।
ਨਹੀਂ 8 ਦੀ ਵੇਚੀ ਉਹ ਨਹੀਂ 7 ਪਾਸੇ ਨਾ ਭਰਾਵਾਂ ਉਹ ਆਖੀ ਜਾਂਦਾ ਉਹ
ਉਹ ਸਾਡੇ ਕਹਿੰਦਾ ਨਹੀਂ ਵੇਚਣੀ। 8000 ਹਾਂ ਛੋੜ ਰੇ ਵੀਰੇ।
ਓ ਬੱਕਰੀ ਸਾਫ ਆ ਬਾਬਾ, ਬੱਕਰੀ ਸਾਫ ਆ ਯਾਰ।
ਤੂੰ ਲੈ ਕਰ 8 ਦੀ ਮਕਾਈ ਆ ਬਾਈ, ਘੱਟ ਮਕਾਈ।
ਭਾਈ ਯਾਰ ਕੀ ਆ, ਉਹ ਸਾਡੇ ਕਹਿੰਦਾ ਨਹੀਂ ਵੇਚਣੀ।
ਉਹ ਗੱਲ ਸੁਣੋ, ਉਹਨੂੰ ਬੁਲਾਵਾ ਮੈਨੂੰ, ਉਹਨੂੰ ਬੁਲਾ।
ਉਹ ਖੜਾ, ਉਹ ਆਪੇ ਵੇਚ ਦੂਗਾ, ਉਹ ਖੜਾ ਆਪੇ ਵੇਚ ਦੂਗਾ।
ਉਹ ਗੱਲ ਸੁਣ,
ਉਹ ਖੜਾ, ਉਹ ਵੇਖ, ਮੈਨੂੰ ਪਤਾ ਸਾਰੀ ਗੱਲ ਦਾ ਪਤਾ।
ਉਰੇ ਆ ਜਾ, ਚੱਲ ਕੋਲ
ਕਿੰਨੇ ਉਹ ਮੇਰੇ ਤਾਂ ਗੱਲ ਸੁਣ ਲੈ, ਮੈਨੂੰ
ਸਾਈ ਆ ਗਈ, ਸਾਈ ਕਿਤੇ ਕੋਲ?
ਚੱਲ ਫਿਰ
ਚੱਲ ਸਦਨ ਪਾਸੇ ਹੋ ਗੱਲ ਮੈਦਾਨ ਚ ਲੜਨਾ ਕੋਈ ਸੌਦਾ
9 ਸੌ ਤਰ੍ਹਾਂ ਮੈਨੂੰ 9000 ਰੁਪਏ ਕਿਹਾ ਆਂਦਾ 9000 ਦੀ ਬੱਕਰੀ ਇਹਨੇ ਕਿਹਾ,
ਤੈਨੂੰ ਕਹਿੰਦਾ
ਐਵੇਂ ਮਰੀ ਜਾਂਦਾ।
ਤੁਹਾਡੇ ਬੰਦੇ ਨੇ ਕਿਹਾ ਸੀ। ਕਿਹੜੇ ਨੇ ਕਿਹਾ? ਤੁਸੀਂ ਬਾਈ।
ਮੈਂ
ਹਾਂ ਹਾਂ ਹਾਂ, ਤੂੰ 8.5 ਲੱਗ ਗਿਆ ਉਹਨੇ ਦੀ।
ਨਾ ਐਨੇ ਚੱਲ
ਉਹ ਬਾਈ ਮੇਰੇ ਤੇ ਗੱਲ ਸੁਣਾ, ਝੂਠ ਨਹੀਂ ਮਾਰਨਾ, ਮੈਂ ਸਹੁੰ ਪਵਾ ਲਿਆ।
ਗੱਲ ਸੁਣ, ਰੌਲਾ ਨਾ ਪਾਓ, ਰੌਲਾ ਨਾ ਪਾਓ। ਕੀ ਅੱਗੇ ਕੀ ਗੱਲ ਤੂੰ ਨਾ ਖੋ ਜਾ ਬੱਕਰੀ ਛੱਡ ਦੇ, ਛੱਡ ਦੇ ਬੱਕਰੀ, ਤੂੰ ਵੀ ਛੱਡ ਦੇ।
9300 ਦੀ ਬੱਕਰੀ ਮੈਨੂੰ ਆਪਦੀ ਪਈ ਹੈ। ਭੋਮੇ ਤੈਨੂੰ ਮੈਂ ਗੱਲ ਦੱਸੀ ਸੀ। ਹਾਂ
ਕੀ ਆਖਿਆ ਤੂੰ, ਕੀ ਆਖਿਆ ਤੁਸੀਂ, ਕੀ ਆਖਿਆ ਤੁਸੀਂ, ਕੀ ਆਖਿਆ ਬਾਈ?
ਮੈਂ 11,000 ਰੁਪਏ ਕਹਿਤਾ, ਇਹਨੇ 8.5 ਲਾਇਆ ਸੀ, ਉਹਨਾਂ 9 ਦਵਾ ਮੈਂ ਕਿਹਾ ਨਹੀਂ
ਹਾਂਜੀ,
8 ਦੀ ਹੁਣ ਮਕਾਈ ਆ ਯਾਰ।
ਬਾਈ, ਨਹੀਂ ਯਾਰ।
ਉਹ 8.5 ਤੋਂ ਲਾਈ ਜਾਂਦਾ, ਕਹਿੰਦਾ ਮੈਨੂੰ ਉਹ ਮੈਨੂੰ
ਉਹ ਇਹਨਾਂ ਲਾਇਆ 8,500 ਹੈ।
ਉਹ ਲੱਡੂ ਆਖੀ ਜਾਂਦਾ।
ਉਹ ਤੁਹਾਡੇ ਹੱਥ ਲਾਇਆ ਗਿਆ, ਤੁਹਾਡੇ ਹੱਥ।
ਜੱਦੀ 80.5 80.5 80.5 ਫਿਰ ਛੱਡ ਜਾਂ ਦੇ ਦੀ ਫਿਰ ਖੜ ਜਾ ਹੁਣ।
ਓਏ ਆਦੇ ਮੂੰਹ ਲਾਇਆ ਬਾਈ ਯਾਰ, ਨਹੀਂ ਵੇਚਣੀ। ਉਹ ਨਹੀਂ ਯਾਰ, ਜਦੋਂ ਬੰਦਾ
ਗੱਲ ਸੁਣ, ਗੱਲ ਸੁਣ, ਬੱਕਰੀ ਸਾਈ ਉਹ ਸਾਈ ਫੜਾਓ ਪਹਿਲਾਂ ਸਾਈ।
ਤੂੰ ਹੁਣ ਫੜੀ ਪੰਚਾਇਤ ਯਾਰ ਤੇਰਾ ਨਿਆਣੇ ਹੋਰ ਯਾਰ 85 ਦੀ ਜਾ ਲੈ ਜਾ ਜਾ।
ਹੁਣ ਤੂੰ 8.5 ਦੀ ਕਹਿ ਦੇ। ਨਹੀਂ ਨਹੀਂ ਬਾਈ ਨਹੀਂ, ਉਹ ਨਹੀਂ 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 ਤਾਇਆ 8.5 ਕਿਹਾ ਮੈਂ ਦਿੱਤੀ ਨੀ ਤੜਕੇ ਯਾਰ।
ਓਏ ਹੋ ਗਈ 8500 ਦੀ ਓਏ, ਹੋ ਗਈ 8.5 ਦੀ ਹੋ ਗਈ, ਹੋ ਗਈ ਓਏ।
9 ਵੀ ਕਿਹਾ ਯਾਰ, ਨਹੀਂ ਤਾਇਆ ਮੰਨ ਜਾ।
ਜਾ ਲੈ ਜਾ, ਲੈ ਜਾ ਮੰਨੀ ਦੇ।
ਨਹੀਂ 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 ਬਾਈ ਮੈਨੂੰ ਨਹੀਂ ਯਾਰ, ਮੈਂ 9 ਲਾ ਕੇ
ਚੱਲ ਹੁਣ ਆ ਗਾਂ ਲੈ ਜਾ ਜਾਉਣੇ, ਚਗਾ ਦੇ ਸਾਰੀ, ਚਗਾ ਦੇ ਬੱਚਿਆਂ ਨੂੰ ਚਪਲਾ ਦੇ ਸਾਰੀ ਇੱਥੇ।
ਉਹ ਗੱਲ ਸੁਣ,
ਨਹੀਂ
ਹਾਂ ਫਿਰ ਦੇ ਇੱਧਰ ਫਿਰਦੇ ਆ।
ਹੋਈ ਆ, ਹੋਈ ਆ, ਉਹ ਤੀਲੂ ਸਿੰਘ ਪ੍ਰਵਾਸੀ ਆ।
ਬੱਚਿਆਂ ਨੂੰ ਚਪਲਾ ਦੇ ਬੱਚਾ ਸਾਰੀ
ਉਹ ਫਿਰਦੇ ਦੋਵੇਂ ਚੱਕ ਲਿਆ ਭੱਜ ਕੇ।
ਉਹ ਚਪਲਾ ਦੇ ਬੱਚਾ ਤੋਂਗ ਵਾਲੀ ਜੋਗੀ ਤੇ ਨਾ ਰਵੇ।
ਉਹ ਲਿਆਉਂਦਾ ਹੋ ਗਿਆ।
ਉਹ ਸਾਈ ਤੇ ਫੜਾਓ ਸਾਈ।
ਲਿਆ ਮੇਮਣੇ ਉਰੇ ਚੱਕ ਲਿਆ ਚੱਕ ਲਿਆ।
ਖੜ ਜਾ, ਉਹ ਸਾਈ ਤੇ ਫੜਾਓ ਬਾਈ ਆ।
ਉਹ ਨਹੀਂ, ਉਹ ਨਹੀਂ, ਉਹ ਬਾਈ ਨਾ ਚੰਗਾਈ
ਉਹ ਬਾਈ ਹੋ ਰਿਹਾ। ਉਹ ਖੜ ਜਾ, ਖੜ ਜਾ, ਖੜ ਜਾ, ਤੂੰ ਸਾਈ ਫੜਾ ਯਾਰ ਮੈਨੂੰ, ਸਾਈ ਫੜਾ, ਸਾਈ ਫੜਾ ਕਰ।
ਨਾ ਚੰਗਾਈ, ਨਾ ਚੰਗਾਈ
ਉਹ ਪਹਿਲਾਂ ਸਿਰੇ ਦਾ ਕਰ ਲੋ, ਸੌਦਾ ਦਾ ਕਰ ਲੋ।
ਤੈਨੂੰ ਮੈਂ ਕਹਿੰਦਾ 100 ਪਵਾਲਾ ਯਾਰ।
ਨਹੀਂ ਮੰਨਦਾ ਐ ਕਰੀ ਅੱਜ ਬੰਦ ਆ ਬੱਕਰੀ ਮੈਨੂੰ ਮੁੜ ਕੇ ਸੌਦਾ ਤੇ ਮੈਂ ਵੀਡੀਓ 'ਚ ਕਹਿੰਦਾ ਸੱਤ ਬਾਲ ਦੀ ਨਾ ਮੰਨਿਓ ਮੁੜ ਕੇ ਆਈ।
ਹਾਂ ਮੈਨੂੰ ਯਾਰ 9 ਦੀ ਕਹੀ ਯਾਰ, ਤੈਨੂੰ 8 9 ਦੀ ਕਹਿ ਗਿਆ। ਕਿੰਨੇ? ਖੜ ਜਾ, ਚੁੱਪ ਚੁੱਪ। ਨਹੀਂ 8.5 ਦੀ ਤਾਂ ਮੰਨ ਜਾ, ਉਹ ਪੈਰੀ ਪਵਾਲਾ ਵੇਖ ਲੈ, ਮੰਨ ਜਾ।
ਉਹ ਗੱਲ ਸੁਣ, ਗੱਲ ਸੁਣ ਲਾ। ਆ ਬਾਈ 8700 ਕਹੀ ਕਿਹੜਾ ਤੂੰ?
ਕਿੰਨਾ? ਨਹੀਂ ਨਹੀਂ, 8.5 ਸਾਢੇ
ਤੂੰ ਦੱਸ ਕੇ ਤੇ ਅਸੀਂ 8 ਦੀ ਵੀ ਨਹੀਂ ਲੈਣੀ, ਅਸੀਂ 8 ਦੀ ਵੀ ਨਹੀਂ ਲੈਣੀ ਫਿਰ।
ਹੈਂ? ਹੁਣ ਕਦੀ ਘੱਟ ਵਾਧਾ ਕਰੀ ਬੋਲ।
ਨਹੀਂ ਕੋਈ ਗੱਲ ਨੀ, ਗੁੱਸਾ ਨਹੀਂ ਕਰਦਾ, ਮੰਨ ਜਾ। 85 ਨਹੀਂ ਤਾਂ ਉਹ ਮੰਨ ਜਾ ਮੇਰੀ ਗੱਲ।
ਆਵੇ ਹੁਣ ਸਾਈ ਕਹੀ ਨਾ ਫੇਰ ਸੌਦਾ ਹੋਊਗਾ ਪਹਿਲਾਂ।
93 ਦੀ ਪਈ ਹੈ, ਕਸਮੀ ਗੱਲ ਯਾਰ ਬਾਈ।
ਚਪਲਾ ਦੇ, ਚਪਲਾ ਦੇ, ਦੂ ਤੁੰਗ ਵਾਲੀ ਕੰਮ ਦੀ ਨਾ ਰਵੇ, ਚਪਲਾ ਦੇ ਸਾਰੀ।
ਉਹ ਦੂਜਾ ਰਹਿ ਗਿਆ ਕਿੱਥੇ? ਉਹ ਦੂਜਾ ਬੱਕਰਾ ਜਾ ਉਹ ਫਿਰਦਾ ਉਹ
ਹੋ ਗਿਆ ਪਰੇ।
ਲਾ ਦੇ ਬੱਚਾ, ਲਾ ਦੇ।
ਉਹ ਚੰਗਾ ਆ ਦੇ ਯਾਰ, ਕੁਛ ਨਹੀਂ ਤਾਂ ਕਰ ਲੂਗਾ, ਘੱਟ ਵਾਧਾ ਹੋ ਜਾਊਗਾ।
ਤੇਰੀ ਵੇਟ ਕਰ 93 ਤੋਂ ਪੂਰਾ ਕਰ।
ਕਿਉਂ ਰੋਈ ਜਾਂਦਾ ਯਾਰ?
ਉਹ ਬਾਈ 93 ਦੀ ਪਈ, 93 ਦੀ ਕਹਿ ਦੇ, ਮੰਨ ਜਾ।
ਤੇਰੀ ਇੱਜ਼ਤ ਕਰੀ ਆ ਤੇਰੀ।
ਤੈਨੂੰ ਮੈਂ ਕਹਿਤਾ
ਚੱਲ ਸੌ ਸੌ ਹੋਰ ਪਾ ਯਾਰ, ਮਕਾ ਪਰ ਜੱਬ ਕੱਢ ਪਰੇ।
ਉਰਾ ਕਹਿ, ਉਰਾ ਕਹਿ, ਗੱਲ ਤਾਂ ਸੁਣ ਲੈ।
ਲਓ ਵੀ ਆਹ ਬੱਕਰੀ ਦਾ ਸੌਦਾ ਚੜ ਗਿਆ ਸਿਰੇ
ਹੋਰ 150 ਪਿੱਛੇ ਦੇ
8500 ਦਾ, 8500 ਦਾ।
8500 ਦਾ। ਤੇ ਆਹ ਬਾਈ ਨੇ ਲੈ ਲਈ ਇਹ ਬੱਕਰੀ ਤੇ ਸਤਪਾਲ ਨੇ ਦਿੱਤੀ ਵੇਚ। ਲਓ ਵੀ 100 ਰੁਪਿਆ ਵਧਾਤਾ ਬਾਈ ਹਰਾਂ ਨੇ ਤੇ 8600 ਦੀ ਕਰਤੀ
ਹਾਂ ਲਿਖਾਈ
ਉਰੇ ਲੈ, ਉਰੇ ਲੈ, ਮੈਨੂੰ ਮੁਸਲਮਾਨ ਹੈ, ਲੱਖ ਦੀ ਲਾਹਨਤ ਤੇਰੇ ਤੇ।
ਬੱਕਰੀ। ਲਈ ਉਹ ਬਾਈ ਆਂਦਾ ਮੈਨੂੰ 9300 ਦੀ ਪੈਂਦੀ ਆ।
ਨੌ ਤਾਂ ਬਾਈ ਲਾ ਕੇ ਗਏ ਨੇ।
ਇਹ ਤੇਰੇ ਜੰਮਣ ਵਾਲੇ ਦੇ
100 ਪਾਤਾ ਮੈਂ।
8600।
ਚਲੋ ਗਿਣੋ ਪੈਸੇ,
ਹਾਂ ਹਾਂ
ਛੋਟ ਕਰਨੀ ਪੈਣੀ ਇਹਨੂੰ।
ਉਹ ਗਿਣੋ ਪੈਸੇ ਉਹਦਾ।
ਯਾਰ ਉਹ ਤਾਂ ਤੂੰ ਕਰਦਾ
9300 ਦੀ ਆਪ ਨੂੰ ਪਈ ਸੀ ਮੈਨੂੰ। ਇਹ
ਕਿਉਂ ਲਿਆਉਂਦਾ? ਕਣਕ ਵੱਢਣ ਲੱਗ ਜਾ ਤੂੰ।
ਇਹਨੇ ਭੁਗਤ ਜਾਣਾ, ਚਾਚਾ ਮਰਿਆ ਨੇ ਤਾਂ ਵੇਚੀ ਆ ਤੇ ਮੈਂ ਤੈਨੂੰ ਵਿਚਲੀ ਗੱਲ ਦੱਸਾਂ ਤੈਨੂੰ 93 ਦੀ ਆਪ ਖਰੀਦੀ ਆ।
ਇਹ ਨਹੀਂ ਯਾਰ, ਆ ਬੰਦਾ ਮੈਨੂੰ ਉਹ ਮੈਂ ਉਹਨੇ ਤਾਂ ਚੰਗਾ ਦੇ।
ਮੈਂ ਜਾ
ਚੱਲ ਕੋਈ ਨਹੀਂ ਯਾਰ,
ਚੰਗਾ ਦਿਓ, ਚੰਗਾ ਦਿਓ, ਕੋਈ ਨਹੀਂ।
ਇਹਦਾ ਚਾਚਾ
ਓਏ ਰਹਿਣ ਦੇ, ਲੈ ਜਾ।
ਤੇ ਮੈਂ ਕਿੱਥੇ ਚਲਾਉਂਗਾ ਕਿ ਲਿਆ ਮੈਨੂੰ
ਲੈ ਲੈ, ਮੇਰੇ ਫੜਾ, ਮੇਰੇ ਫੜਾ, ਮੇਰੇ ਫੜਾ, ਮੇਰੇ ਫੜਾ ਦੇ। ਉਰੇ ਫੜਾ ਉਰੇ। ਲੈ ਲੈ, ਮੇਰੇ ਫੜਾ ਦੇ ਬਾਈ, ਮੋੜਿਆ ਝੋਲਾ।
ਚੁੰਗ ਲੈਂਦੇ, ਚੁੰਗ ਲੈਂਦੇ ਯਾਰ।
ਇਹ ਲੱਖ ਦੀਆਂ
ਚਲੋ ਗਿਣਾਓ ਪੈਸੇ।
ਉਹ ਚੁੰਗ ਲੈਂਦੇ ਕਿਰਾ।
ਲਓ ਪੈਸੇ ਦਿਓ, ਨਿਬੇੜੋ ਕੰਮ।
ਆ ਹਿਸਾਬ ਨਾਲ ਚੰਗਾ ਲਓ,
ਉਹ ਚਪਲਾ ਦੇ, ਚਪਲਾ ਦੇ, ਤੁੰਗ ਵਾਲੀ ਨਾ ਜਾਵੇ।
ਉਹ ਹਿਸਾਬ ਨਾਲ ਚੰਗਾ ਦਿਓ, ਬਾਹਲਾ ਨਾ ਚੰਗਾਓ ਕਿਰਾਂ, ਇੱਕੇ ਦਮ ਨਾ ਚੰਗਾਓ।
ਥੋੜਾ ਚੰਗਾ ਦੀ ਤੇਰਾ। ਉਹ ਚੁੰਗੇ ਤੜਕੇ ਵੀ ਚੁੰਗੇ, ਦੁੱਧ ਫਿਰ ਇਸ ਤਰ੍ਹਾਂ ਲਾਊਗੀ।
ਉਹ ਕਿੱਥੇ ਚਗਾਇਆ? 3 ਦਿਨ ਹੋ ਗਿਆ ਚੱਲ।
ਉਹ ਜਾ ਭਰਾ, ਇਹ ਡਿੱਗੇ ਨਾ ਹੁੰਦੇ, ਇਹ ਡਿੱਗੇ ਨਾ ਹੁੰਦੇ, 3 ਦਿਨ ਹੋ ਗਏ
ਜਾਂਦਾ ਰਾ ਪਰੇ।
ਦੁੱਧ ਤੜਕੇ ਦਾ ਗਰਮ ਆ ਨਾ।
ਓਕੇ ਆ ਨਾ ਵੀ ਦੁੱਧ ਗਰਮ ਹੁੰਦਾ ਕਿਵੇਂ
ਹਾਂ, ਇੱਕਦਮ ਪੀਂਦੇ ਬੱਚੇ ਨੂੰ।
ਇਹ ਉਹ ਆ ਛੱਤੇ ਆਣੇ ਵਾਲਾ ਇਹ।
ਆ ਐਡੀ ਕਿੱਡੀ ਆ ਗਈ ਏ।
ਨਹੀਂ ਨਹੀਂ, ਉਹ ਛੱਤੇ ਆਣੇ ਵਾਲਾ।
ਮੈਂ ਆਉਂਦਾ ਰਿਹਾ।
ਕਿਹੜੇ ਪਿੰਡ ਆ?
ਸ਼ੁੱਕਰਵਾਰ
ਬੁੱਟਰਾਂ ਲੱਗਦੀ ਹੁੰਦੀ ਸੀ।
ਆਹੋ ਆਹੋ।
ਪਿੰਡ ਦਾ ਨਾਂ ਨਹੀਂ ਲੈਣਾ।
2500 ਰੁਪਏ ਵੀ ਦੇ ਦਈਏ ਗਾਰੰਟੀ।
ਦੇ ਦੇ ਯਾਰ ਰਾਤ।
ਨਹੀਂ, ਮੈਂ ਕਿੱਧਰ ਜਾਊਂਗਾ ਘਰ ਨੂੰ?
ਅਸੀਂ ਆ ਜਾਂਗੇ।
ਕਿੱਥੇ?
ਕਿੱਥੇ ਆ ਤੁਹਾਡਾ ਪਿੰਡ?
ਨਹੀਂ ਤੇ ਸਵਾਈ ਦਾ ਲੀਟਰ ਤੋਂ
ਕਬਰ ਵਾਲੇ ਜਾਣਾ।
ਪੈਸੇ ਤੂੰ ਲਿਜਾਣੇ ਆ ਅੱਜ ਅਸੀਂ ਹੈਂ।
ਨਹੀਂ, ਇੱਥੇ ਮੁਰਗਾ ਤੇ ਦਾਰੂ ਪਈ ਇੱਥੇ, ਉਦੋਂ ਵੀ ਆ ਜਾਏਗਾ ਭੱਜ।
ਆ ਜਿਹੜਾ 100 ਵੱਧ ਲਿਆ, ਇਹ ਉਹ ਤੇਲ ਦੇ ਲਿਆ, ਤੂੰ ਹੋਰ ਕਾਹਦਾ ਲਿਆ?
ਉਹ 100 ਨਾਲ ਲਿਆ ਨਾ, ਮੈਂ ਤੋਂ ਵਿੱਚ ਦੀ ਗੱਲ, ਸੌਦਾ ਤਾਂ ਹੋ ਗਿਆ ਕਿਹੜਾ ਹੋ ਗਿਆ ਵੀ ਇਹਨਾਂ ਭੋਗ ਇਹਨਾਂ ਤੇ ਤਾਂ ਕਰਕੇ ਵੇਚੀ ਚੱਲ ਗਰਮ ਤਾਂ ਮਜਬੂਰੀ, ਐਕਸੀਡੈਂਟ ਹੋਇਆ ਤਾਂ ਕਰਕੇ ਅਸੀਂ ਔਰ ਅਸੀਂ 9300 ਦੇ ਲੈ ਕੇ ਤਾਂ ਥੋੜਾ ਵੇਚੂਗਾ ਫਿਰ।
ਲੈ ਜਾ ਬਾਬਾ ਯਾਰ ਜਾ। ਨਹੀਂ ਹੈਗਾ ਮਜਬੂਰੀ ਆ, ਉਹਦਾ ਗਲਤ ਹੋਇਆ ਕੰਮ।
9300 ਦੀ ਬੱਕਰੀ ਲਈ ਤੇ 500 ਰੁਪਿਆ ਪੱਠ ਗਵਾਚੀ, ਉਹਦਾ ਨਾਮ ਦੇ ਕੇ ਆਏ ਆ।
ਹਾਂ,
ਅਜੇ ਹੋਰ ਜਾ ਦੱਸੀ ਭੋਮੇ ਨੂੰ ਗੱਲ ਵਾ ਆ ਪੱਠ ਡਿੱਗ ਪਈ ਆ, ਪੱਠ ਰਾਹ ਦੇ ਵਿੱਚ ਆਵੇ, ਮਾੜੀ ਜਿਹੀ ਰੱਖ ਤੇ ਸੱਟ ਵੱਜੀ ਸੀ ਆਵੇ ਮਾੜੀ ਜਿਹੀ, ਤੇ 500 ਰੁਪਿਆ ਲਿਆ ਉਹਨਾਂ ਨੇ ਜਿਹਨੇ ਪੱਠ ਮੈਨੂੰ ਮੋੜ ਕੇ ਦਿੱਤੀ ਏ।
ਹਾਂ, 500 ਰੁਪਿਆ ਦੀ ਪੱਠ ਡਿੱਗ ਪਈ ਸੀ ਰਾਹ 'ਚ, ਰਾਹ 'ਚ ਹੀ ਸਿੱਟ ਗਿਆ ਸੀਗਾ ਉਹ, ਚੱਕਣ ਵਾਲੇ ਨੇ 500 ਮੰਗਿਆ ਤੋਂ।
ਉਹ ਤਾਂ ਹੁਣ ਘੱਟ ਪੀ ਲੈਂਦਾ, ਉਹ ਤਾਂ
ਲੈ 2500 ਰੁਪਿਆ ਆ ਗਿਆ ਤੇਰੇ ਕੋਲੇ।
ਮੈਂ ਕਹਿੰਦਾ ਜਾਨਵਰ ਉਹ ਛਾਲਾ ਮਾਰ ਦਿੰਦੇ, ਕਿਹੜਾ ਨਹੀਂ ਪੀਂਦਾ ਉਹ ਤੇ ਮਗਰੋਂ ਛਾਲਾ ਆਪ ਤੇ।
ਆ 2500 ਆ ਗਿਆ।
ਲੈ ਵੀ ਪੈਸੇ ਬਾਕੀ ਵੀ ਬਾਈ ਦੇਈ ਜਾਂਦਾ।
4 ਹੋ ਗਿਆ।
ਹੁਣ ਤਾਂ ਐਨ ਮੂੰਹ ਕਰ ਲਾ।
ਮੂੰਹ ਤੇ ਖਾ ਠੰਡ।
ਤੇਰੇ ਅੱਗੇ ਹੱਥ ਬੰਨੇ, ਤੇਰੇ ਅੱਗੇ ਸਾਂਵਲਿਆ।
ਤੇ 100 ਛੋੜਦਾ ਰਹੇਗਾ ਬਸ।
ਇਹ ਨਗਦ ਉਹ ਆ ਕੇ ਨਾ ATM ਚ ਕਢਾਏ ਵੀ ਐ
ATM ਦਾ ਖਰਚਾ ਵੀ ਵਿਆਜ ਲਿਆਂਦੇ ਹੁਣ ਕਢਾ ਕੇ।
ਕਰਾ ਸਕੈਨਰ ਭੇਜ।
500 ਤਾਂ ਬੱਚੇ ਦਾ ਪੈ ਗਿਆ ਇਹਨੂੰ, ਰਾਹ 'ਚ ਸਿੱਟ ਗਿਆ ਸੀ ਇਹ।
100 ਛੋੜ ਵਾਲਾ।
ਚੱਲ ਲੈ ਜਾ ਯਾਰ।
ਚੱਲ ਲਿਖਾਈ ਕਰਾ ਦਿੰਦੇ ਆ,
ਇੰਨੇ ਬੰਦੇ ਖੜੇ ਆ, ਮੰਨ ਲਾ ਵੀ ਅਗਲੀ ਮੰਡੀ ਦਾ ਕਰਾਰ ਸੀ, ਪੈਸੇ ਵੀ ਨਗਦ ਦੇ ਤੇ ਹੁਣ ਇਹ ਆਪਦੀਆਂ ਗੱਲਾਂ ਪਕਾਉਂਦਾ ਸਾਰੀਆਂ ਹਨਾ।
ਲਿਖਾਈ ਕਰਾ ਦਿੰਦੇ ਆ।
ਆਵੇ ਅਗਲੇ ਨੇ ਫੋਨ ਵੀ ਲਾਤਾ, ਇਹ ਆਵੇ ਇਹ ਹੱਥ
ਆ ਤਾਂ ਲਾਈ ਆ।
ਤੇ ਹੁਣ ਇਹਨੂੰ ਦੇ ਦੇ ਜਿਹੜਾ ਕੋਈ 2000 ਨਫਾ ਦਿੰਦਾ।
ਕਰਾਈ ਜਾਂਦਾ।